ਅਸੀਂ ਇਕੱਠ ਕਰਾਂਗੇ ਮੇਦਿਆਸ ਮੋਜੋਵਾਲ ਜਿਹੜੇ ਵੀ ਆਪਣੇ ਪਿੰਡ ਨੇ ਸਾਰਿਆਂ ਦਾ ਇਕੱਠ ਕਰਾਂਗੇ, ਜਿਹੜੇ ਕਿ ਇਹ ਮਹੀਨੇ ਮਗਰੋਂ ਆ ਕੇ ਬਿਠਾਉਣ ਦਾ ਕਿਸੇ ਨਾ ਕਿਸੇ ਦੇ ਸਿਰ ਪੜਵਾ ਦਿੰਦੇ ਨੇ ਇਹ।
ਜੀ। ਹਾਂ ਬਾਈ ਜੀ, ਕਿਵੇਂ ਦੀ ਗੱਲ ਹੋ ਗਈ ਸੀ ਘਟਨਾ ਪੂਰੀ?
ਜੀ ਪਤਾ ਕੀ ਹੈ ਜੀ, ਸਾਡੇ ਪਿੰਡ ਦੇ ਮੁੰਡੇ ਦੀ ਲੱਤ ਤੋੜਤੀ ਜੀ ਇਹਨਾਂ ਨੇ, ਉਰੇ ਬਿਠਾਉਂਦਾ ਜੀ ਇਹ ਗਮਦੂਰ ਆ ਜੀ ਇਹਨਾਂ ਨੂੰ। ਪਹਿਲੀ ਗੱਲ ਤਾਂ ਇਹ ਹੈ ਵੀ ਉਰੇ ਬੈਠਣਾ ਹਟਾਉਣਾ ਦਾ ਠੀਕ ਹੈ ਨਹੀਂ ਜੀ। ਅਸੀਂ ਇਕੱਠ ਕਰਾਂਗੇ ਮੇਦਿਆਸ ਮੋਜੋਵਾਲ ਜਿਹੜੇ ਵੀ ਆਪਣੇ ਪਿੰਡ ਨੇ ਸਾਰਿਆਂ ਦਾ ਇਕੱਠ ਕਰਾਂਗੇ, ਜਿਹੜੇ ਕਿ ਇਹ ਮਹੀਨੇ ਮਗਰੋਂ ਆ ਕੇ ਬਿਠਾਉਣ ਦਾ ਕਿਸੇ ਨਾ ਕਿਸੇ ਦੇ ਸਿਰ ਪੜਵਾ ਦਿੰਦੇ ਨੇ ਇਹ।
ਜੀ।
ਉਰੇ ਕੀ ਲੋੜ ਹੈ ਬਿਠਾਉਣ ਦੀ? ਉਹ ਕੋਈ ਆਪਦੇ ਘਰੋਂ ਜਾਇਦਾਦ ਲੈ ਕੇ ਆਂਦਾ, ਖਾਂਦਾ ਤਾਂ ਆਪਣੇ ਨੇ ਇਹ। ਜੀ ਪੰਜ ਜਾਣੇ ਉਰੇ ਕਹਿਣ ਆ ਗਏ ਗਮਦੂਰੇ ਨੂੰ ਜੀ।
ਹਾਂ।
ਗਮਦੂਰੇ ਦੇ ਹੁੰਦੇ ਜੀ ਮੈਨੂੰ ਹੱਥ ਪਾਇਆ ਜੀ ਉਹਨਾਂ ਨੇ, ਨਿੰਗਾ ਨੇ ਜੀ।
ਮਾਰੀ, 7-8 ਟਾਂਕੇ ਲੱਗੇ ਨੇ ਉਹਦੇ ਮੁੰਡੇ ਦੇ।
ਦੋਸਤੋ, ਮੇਦੇ ਪਾਸ ਖੜੇ ਸੀਗੇ ਜਿਹੜੀ ਛਾਉਣੀ ਆ ਨਿਹੰਗ ਸਿੰਘ।
ਛਾਉਣੀ ਨਹੀਂ ਹੈਗੀ ਜੀ, ਗੁਰੂ ਘਰ ਹੈ ਚਾਰ ਪਿੰਡਾਂ ਦਾ ਇਹ।
ਹਾਂਜੀ।
ਗੁਰੂ ਛਾਉਣੀ ਕੋਈ ਨਹੀਂ, ਦਾਲਾਂ ਦਾ ਕੀ ਹੈ ਇੱਥੇ, ਛਾਉਣੀ ਦਾਲ ਨਹੀਂ ਹੈਗੀ, ਗੁਰੂ ਘਰ ਹੈ ਚਾਰ ਪਿੰਡਾਂ ਦਾ ਸਾਂਝਾ।
ਚਾਰ ਪਿੰਡਾਂ ਦਾ ਸਾਂਝਾ ਹੈ।
ਹਾਂ, ਚਾਰ ਪਿੰਡਾਂ ਦਾ ਇਹ ਗੰਡੂ ਦਾ ਸਾਂਝਾ ਗੁਰੂ ਘਰ ਹੈਗਾ ਇਹ। ਛਾਉਣੀ ਛੂਣੀ ਕੋਈ ਨਹੀਂ, ਸ਼ਹੀਦਾਂ ਦੀ ਜਗ੍ਹਾ ਇਹ।
ਠੀਕ ਹੈ।
ਹਾਂ, ਸ਼ਹੀਦਾਂ ਦੀ ਜਗ੍ਹਾ ਇਹ, ਕੋਈ ਛਾਉਣੀ ਨਹੀਂ ਹੈਗੀ।
ਗਲਤੀ ਹੈ, ਉਦੋਂ ਬਾਅਦ ਚ ਮੇਰੇ ਵੀ ਮਾਰਿਆ ਜੀ ਇਹਨੇ ਆ ਜਿਹੜਾ ਉਹਦੇ ਵਾਲਾ ਜੀ।
ਪਤਾ ਹੀ ਹਾਂ, ਹੋਰ ਤਾਂ ਨਹੀਂ?
ਹੋਰ ਕੋਈ ਉਹ ਨਹੀਂ।
ਹੁਣ ਆਪਾਂ ਇਹਨਾਂ ਨੂੰ ਬੰਦੇ ਨੂੰ ਲੈ ਲਿਆ ਨਾਲ।
ਠੀਕ ਹੈ ਜੀ।
ਬਾਕੀ ਇਹਨਾਂ ਨੇ ਪਹਿਲਾਂ ਆ ਇੱਕ ਦਸਵੀਂ ਲੰਘੇ,
ਉਦੋਂ ਪਿਛਲੀ ਦਸਵੀਂ ਵੀ ਇਹੀ ਕੁਛ ਕਰਕੇ ਗਏ ਤੇ।
ਆਪਾਂ ਬੰਦੇ ਨੂੰ ਲੈ ਲਿਆ, ਉਹਦਾ ਆਪਾਂ ਦੇਖਦੇ ਹਾਂ ਕਿ ਕਿੰਨੀ ਲੱਤ ਲੁੱਤ ਟੁੱਟੀ ਆ।
ਉਹ ਤਾਂ ਹਾਂ, ਥਾਂ ਤੋਂ ਜਿੱਥੇ ਆਹ ਚੀਜ਼ ਹੈ, ਐ ਜਮੀ ਅੱਡ ਹੋ ਗਈ, ਲੱਗ ਹੋ ਗਿਆ ਜੀ, ਜ਼ਖਮ ਸਕਰਾਂ ਦੀ ਜਮਾ ਖਤਮ ਹੋ ਗਿਆ। ਤਾਂ ਜਮੀ ਗਰੀਬ ਬੰਦਾ ਹੈ ਜੀ ਵਿਚਾਰਾ।
ਠੀਕ ਹੈ ਨਾ, ਆਪਾਂ
ਚਲੋ ਫਿਰ ਹੋਰ
ਚਲੋ ਬ੍ਰਦਰ।
ਸਾਡੇ ਕਨੀ ਸ਼ਿਕਾਇਤ ਨਹੀਂ ਆਊ ਜੇ ਤੁਸੀਂ ਕਸਰ ਨਾ ਕੱਢੋ।
ਸਾਡੇ ਪਿੰਡ ਦਾ ਇੱਕ ਜਮੀ ਨਰਮ ਜਿਹਾ ਮੁੰਡਾ ਹੈ, ਉਹਨੂੰ ਇਹਨਾਂ ਨੇ ਕੁੱਟਿਆ, ਚਾਰ ਪੰਜ ਨੇ ਰਲ ਕੇ ਕੁੱਟਿਆ। ਉੱਥੇ ਇੱਕ ਸਾਡੇ ਪਿੰਡ ਦਾ ਗੁਰੂ ਘਰ ਦਾ ਪ੍ਰਧਾਨ ਹੈ, ਉਹ ਛਡਾਉਣ ਲੱਗਿਆ, ਉਹਦੀ ਵੀ ਦਿਖਾ ਦੇਣਾ, ਉਹਦੇ ਵੀ ਲੱਤ ਬਾਂਹ ਤੇ ਸੋਟੀਆਂ ਮਾਰੀਆਂ ਇਹਨਾਂ ਨੇ।
ਕਿਹਨੇ?
ਇਹ ਨਿਹੰਗਾਂ ਸਿੰਘਾਂ ਨੇ ਜਿਹੜੇ ਆਏ ਨੇ। ਉਦੋਂ ਬਾਅਦ ਸਾਡੇ ਪਿੰਡ ਦੇ ਪੰਜ ਸੱਤ ਬੰਦੇ ਇਕੱਠੇ ਹੋ ਗਏ, ਇਹ ਉਰੇ ਛਾਉਣੀ ਚ ਆਉਂਦੇ ਨੇ, ਸਾਡੇ ਪਿੰਡ ਦਾ ਸਾਂਝਾ ਗੁਰਦੁਆਰਾ ਚਾਰ ਪਿੰਡਾਂ ਦਾ। ਉੱਥੋਂ ਬੰਦੇ ਇਕੱਠੇ ਹੋ ਕੇ ਆਏ ਵੀ ਆਪਾਂ ਉਰੇ ਵਾਲੇ ਜਥੇਦਾਰ ਨੂੰ ਕਹਿ ਦੇਣਾ, ਬਾਬਾ ਜੀ, ਵੀ ਤੁਹਾਡੇ ਬੰਦੇ ਸਾਡੇ ਬੰਦੇ ਨੂੰ ਕੁੱਟਿਆ। ਜਿਹੜੇ ਬੰਦੇ ਉਰੇ ਆਏ, ਆਉਣ ਸਾਰ ਉਹਨਾਂ ਨੂੰ ਕੁੱਟਣ ਪੈ ਗਏ। ਵੀ ਕੋਈ ਕੀ ਹਿਸਾਬ ਕਿਤਾਬ ਇਹਨਾਂ ਦਾ ਗਾ।
ਅੱਛਾ।
ਇਹ ਜਮੀ ਨਹੀਂ ਧੱਕਾ ਗਿਆ, ਵੀਡੀਓ ਦੇਖ ਲਓ, ਕਿਰਪਾਨਾਂ ਲੈ ਕੇ ਇਹਨਾਂ ਦੇ ਮਾਂਗਰ ਪੈ ਗਏ।
2 ਮਹੀਨੇ ਪਹਿਲਾਂ ਇੱਕ ਮੁੰਡੇ ਦਾ
ਕਾਹਤੋਂ ਪੈ ਗਏ? ਕੋਈ ਗੱਲ ਸਾਹਮਣੇ ਆਈ ਹੈ?
ਕੋਈ ਗੱਲ ਸਾਹਮਣੇ ਨਹੀਂ ਆਈ, ਕੋਈ ਗੱਲ ਨਹੀਂ ਬਾਤ ਨਹੀਂ। ਅਸੀਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਤੁਸੀਂ ਆਪ ਕਹਿ ਦੋਗੇ ਵੀ ਹਾਂ, ਕੋਈ ਗਲਤੀ ਨਹੀਂ ਹੋਈ। ਗੱਲ ਕਰਨ ਆਇਆ, ਇਹ ਕਿਰਪਾਨਾਂ ਚ ਕੱਢੀ ਖੜੇ ਨੇ।
ਪਹਿਲਾਂ ਵੀ ਇਹਨੇ ਥੱਪੜ ਮਾਰਿਆ ਜਦੋਂ ਚਾਰ ਬੰਦੇ ਗੱਲ ਕਰਨ ਆਏ।
ਇਹਨਾਂ ਨੇ ਇੱਕ ਮੁੰਡੇ ਦਾ ਸਿਰ ਪਾੜਤਾ, ਕਿਰਪਾਨ ਮਾਰੀ, ਉਹਦਾ ਹਰਾ ਵੱਢਦੇ ਤੇ ਉਹਦੇ ਖੇਤ ਚੋਂ ਜਾ ਕੇ ਉਹਦਾ ਸਿਰ ਪਾੜਤਾ ਸੀਗਾ।
ਇਹ ਪਹਿਲਾਂ ਵੀ ਦੋ ਤਿੰਨ ਵਾਰ ਇਹ ਚੀਜ਼ਾਂ ਮੂਹਰੇ ਆ ਗਈਆਂ, ਇਹ ਧੱਕਾ ਕਰਦੇ ਨੇ ਆ ਕੇ ਉਰੇ।
ਕਹਿੰਦੇ ਦੇਗਾਂ ਦਾ ਪਹਿਰਾ ਹੋ ਗਿਆ, ਇਹ ਤਾਂ ਦੇਗਾਂ ਪੀ ਕੇ ਬੰਦਾ ਮਾਰ ਦੇਣਗੇ।
ਕਿਵੇਂ?
ਕੌਣ ਜ਼ਿੰਮੇਵਾਰ ਆ? ਉਦੋਂ ਪਹਿਲਾਂ ਜਦੋਂ ਗੱਲ ਹੋਈ ਹੈ ਜੀ, ਉਦੋਂ ਕਹਿੰਦਾ ਵੀ ਜਦੋਂ ਕਿਰਪਾਨ ਵੱਜੀ, ਕਹਿੰਦਾ ਉਹ ਤਾਂ ਦੇਗਾਂ ਦਾ ਪਹਿਰਾ ਹੋ ਗਿਆ ਸੀ ਤਾਂ ਵੱਜੀ, ਵੀ ਇਹ ਤਾਂ ਦੇਗਾਂ ਪੀ ਕੇ ਕੱਲ੍ਹ ਨੂੰ ਬੰਦਾ ਮਾਰ ਦੇਣਗੇ, ਕੌਣ ਜ਼ਿੰਮੇਵਾਰ ਆ ਉਹਦਾ?